ਖਰਗੋਸ਼ਾਂ ਨੂੰ ਕਿਸੇ ਨਾ ਕਿਸੇ ਕੰਮ ਲਈ ਪਕੜਨ ਦੀ ਲੋੜ ਬਣੀ ਰਹਿੰਦੀ ਹੈ। ਜੇਕਰ ਇਹਨਾਂ ਨੂੰ ਧਿਆਨ ਨਾਲ ਨਾ ਪਕੜਿਆ ਜਾਵੇ ਤੇ ਇਹ ਪਕੜਨ ਵਾਲੇ ਦੇ ਹੱਥਾਂ ਨੂੰ ਜ਼ਖਮੀ ਕਰ ਸਕਦੇ ਹਨ। ਇਹਨਾਂ ਨੂੰ ਹਮੇਸ਼ਾ ਗਰਦਨ ਦੀ ਢਿੱਲੀ ਚਮੜੀ ਤੋਂ ਪਕੜਿਆ ਜਾਂਦਾ ਹੈ ਤੇ ਦੂਜੇ ਹੱਥ ਨਾਲ ਹੇਠਲੇ ਪਾਸੇ ਸਹਾਰਾ ਦਿੱਤਾ ਜਾਂਦਾ ਹੈ। ਖਰਗੋਸ਼ ਚਾਹੇ ਠੀਕ ਹਾਲਾਤਾਂ ਵਿੱਚ 7-8 ਸਾਲ ਤੱਕ ਜਿਉਂਦਾ ਰਹਿ ਸਕਦਾ ਹੈ, ਪਰ ਇਸ ਤੋਂ ਚੰਗੀ ਪੈਦਾਵਾਰ 4 ਸਾਲ ਤੱਕ ਹੀ ਲਈ ਜਾ ਸਕਦੀ ਹੈ। ਖਰਗੋਸ਼ 5 ਤੋਂ 7 ਮਹੀਨਿਆਂ ਦੀ ਉਮਰ ਵਿੱਚ ਜਵਾਨ ਹੋ ਜਾਂਦਾ ਹੈ। ਛੋਟੀਆਂ ਨਸਲਾਂ ਛੇਤੀ ਤੇ ਵੱਡੀਆਂ ਦੇਰ ਨਾਲ ਜਵਾਨ ਹੁੰਦੀਆਂ ਹਨ। ਇਹਨਾਂ ਵਿੱਚ ਪਸ਼ੂਆਂ ਵਾਂਗ ਕੋਈ ਹੇਹਾ ਚੱਕਰ ਨਹੀਂ ਹੁੰਦਾ। ਆਸ ਕਰਵਾਉਣ ਲਈ ਮਾਦਾ ਨੂੰ ਨਰ ਦੇ ਪਿੰਜਰੇ ਵਿੱਚ ਲਿਜਾਇਆ ਜਾਂਦਾ ਹੈ। ਸੰਭੋਗ ਸਮੇਂ ਨਰ ਦਾ ਇੱਕ ਪਾਸੇ ਨੂੰ ਉਲਟ ਜਾਣਾ ਸਫਲ ਸੰਭੋਗ ਦੀ ਸਹੀ ਪਛਾਣ ਹੈ। ਆਸ ਹੋਣ ਤੋਂ 13ਵੇਂ ਦਿਨ ਗਰਭ ਦੀ ਪਰਖ ਕਰ ਲਈ ਜਾਂਦੀ ਹੈ। ਗਰਭ ਨੂੰ ਪੇਟ ਵਿੱਚ ਲਚਕਦਾਰ ਗੋਲੀਆਂ ਦੀ ਸ਼ਕਲ ਵਿੱਚ ਮਹਿਸੂਸ ਕੀਤਾ ਜਾ ਸਕਦਾ ਹੈ। ਇਹਨਾਂ ਦਾ ਗਰਭ ਕਾਲ 28 ਤੋਂ 32 ਦਿਨਾਂ ਦਾ ਹੈ। ਗਰਭ ਦੇ ਆਖਰੀ ਹਫ਼ਤੇ ਵਿੱਚ ਇਹਨਾਂ ਨੂੰ ਕਿਡਲਿੰਗ ਬਾਕਸ ਦਿੱਤੇ ਜਾਂਦੇ ਹਨ। ਕਿਡਲਿੰਗ ਬਾਕਸ ਬੱਚੇ ਦੇਣ ਵਾਲੇ ਬਕਸੇ ਨੂੰ ਆਖਿਆ ਜਾਂਦਾ ਹੈ। ਇਹ ਵੱਖੋ-ਵੱਖ ਡਿਜ਼ਾਈਨਾਂ ਤੇ ਆਕਾਰਾਂ ਦੇ ਹੋ ਸਕਦੇ ਹਨ। ਵਿਖਾਏ ਜਾ ਰਹੇ ਬਕਸੇ ਸਭ ਤੋਂ ਜ਼ਿਆਦਾ ਆਰਾਮਦੇਹ ਹਨ। ਇਹਨਾਂ ਵਿੱਚ ਰੂੰ, ਨਾਰੀਅਲ ਦਾ ਫੂਸ ਜਾਂ ਲੱਕੜੀ ਦਾ ਪੈਕਿੰਗ ਵਾਲਾ ਬੁਰਾਦਾ ਪਾਇਆ ਜਾਂਦਾ ਹੈ। ਸੂਣ ਸਮੇਂ ਮਾਦਾ ਉੱਨ ਪੁੱਟ ਕੇ ਆਲ੍ਹਣਾ ਬਣਾਉਣ ਲੱਗਦੀ ਹੈ। ਇਸ ਤੋਂ ਇਸ ਦੇ ਬੱਚੇ ਦੇਣ ਦਾ ਅਨੁਮਾਨ ਹੋ ਜਾਂਦਾ ਹੈ। ਸੂਣ ਸਮੇਂ ਬੱਚਿਆਂ ਦੀ ਔਸਤਨ ਗਿਣਤੀ 5 ਤੋਂ 7 ਅਤੇ ਸਵਾ ਮਹੀਨੇ ਬਾਅਦ 4 ਤੋਂ 5 ਹੁੰਦੀ ਹੈ।
30 ਤੋਂ 40 ਦਿਨਾਂ ਦੀ ਉਮਰ ਵਿੱਚ ਬੱਚਿਆਂ ਨੂੰ ਮਾਂ ਤੋਂ ਵੱਖ ਕਰ ਲਿਆ ਜਾਂਦਾ ਹੈ ਅਤੇ 4-4 ਜਾਂ 5-5 ਦੇ ਗਰੁੱਪਾਂ ਵਿੱਚ ਰੱਖਿਆ ਜਾਂਦਾ ਹੈ। ਜਿਉਂ-ਜਿਉਂ ਬੱਚੇ ਵੱਡੇ ਹੁੰਦੇ ਹਨ, ਤਿਉਂ-ਤਿਉਂ ਇਹਨਾਂ ਦੀ ਗਿਣਤੀ ਪਿੰਜਰੇ ਵਿੱਚ ਘੱਟ ਕਰ ਦਿੱਤੀ ਜਾਂਦੀ ਹੈ। 3 ਮਹੀਨਿਆਂ ਦੀ ਉਮਰ ਵਿੱਚ ਇੱਕ ਪਿੰਜਰੇ ਵਿੱਚ ਇੱਕ ਖਰਗੋਸ਼ ਹੀ ਰੱਖਣ ਦੀ ਸਿਫਾਰਸ਼ ਕੀਤੀ ਜਾਂਦੀ ਹੈ।